ਅੱਜ ਆਪਾਂ ਬਣਾਵਾਂਗੇ ਕੱਚੇ ਅੰਬਾਂ ਦੀ ਮਿੱਠੀ ਚਟਨੀ। ਅੰਬ ਆਪਾਂ ਧੋ ਲਏ ਨੇ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਸੂਤੀ ਕੱਪੜੇ ਦੇ ਵਿੱਚ ਪੂੰਝ ਲਵਾਂਗੇ। ਪੂੰਝਣ ਤੋਂ ਬਾਅਦ ਆਪਾਂ ਇਹਨਾਂ ਦਾ ਛਿਲਕਾ ਉਤਾਰ ਕੇ ਤੇ ਕੱਦੂਕਸ ਕਰ ਲਵਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਗੁੜ। ਜੇ ਤੁਸੀਂ ਖੰਡ ਪਾਉਣੀ ਚਾਹੁੰਦੇ ਜੇ ਤੇ ਖੰਡ ਵੀ ਪਾ ਸਕਦੇ ਜੇ, ਤੇ ਵਿੱਚ ਸੌਂਫ ਪਾਵਾਂਗੇ ਨਾਲ। ਹੁਣ ਆਪਾਂ ਨਾ ਗੈਸ ਔਨ ਕਰ ਲਿਆ ਹੈ। ਗੈਸ ਔਨ ਕਰਕੇ ਕੜਾਹੀ ਉੱਪਰ ਰੱਖਤੀ ਹੈ ਤੇ ਆਪਾਂ ਪਾਵਾਂਗੇ ਆਪਣਾ ਕੱਦੂਕਸ ਕਰ ਲੈਨੇ ਆਪਾਂ ਅੰਬ ਤੇ ਗੁੜ ਕੁੱਟ ਲਿਆ, ਜਿਹਦੇ ਵਿੱਚ ਆਪਾਂ ਇੱਕੋ ਕੜਛੀ ਪਾਉਣੀ ਹੈ ਪਾਣੀ ਦੀ। ਇਹਦੇ ਵਿੱਚ ਇੱਕ ਇੱਕ ਕੜਛੀ ਪਾਣੀ ਦੀ ਪਾਵਾਂਗੇ, ਫਿਰ ਆਪਾਂ ਪਾ ਦਿਆਂਗੇ ਗੁੜ। ਕਮ ਸੇ ਕਮ ਗੁੜ ਖੁਰ ਜਾਵੇ। ਪੰਜ ਅੰਬ ਲਏ ਸੀ ਤੇ ਪੰਜ ਹੀ ਡਲੀਆਂ ਗੁੜ ਦੀਆਂ ਲਈਆਂ ਸੀ, ਤੇ ਜਿਹਦੇ 'ਚ ਹੁਣ ਆਪਾਂ ਇਹਦੀ ਗੁੜ ਪਿੰਗਰ ਗਿਆ, ਹੁਣ ਆਪਾਂ ਪਾਵਾਂਗੇ ਵਿੱਚ ਅੰਬ, ਕੱਦੂਕਸ ਕੀਤੇ ਹੋਏ ਅੰਬ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ। ਰਿੰਨ੍ਹਣ ਪੰਦਰਾਂ ਮਿੰਟ ਹੋ ਗਏ ਆਪਾਂ ਨੂੰ ਚਟਨੀ ਬਣਾਉਂਦਿਆਂ ਨੂੰ। ਇਹਨਾਂ ਨੂੰ ਚੰਗੀ ਤਰ੍ਹਾਂ ਸਿਮ 'ਤੇ ਹਿਲਾਉਂਦੇ ਰਹਿਣਾ ਕਿ ਥੱਲੇ ਨਾ ਲੱਗ ਜੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਕਾਲਾ ਨਮਕ, ਇੱਕ ਅੱਧਾ ਕੁ ਚਮਚ ਕਾਲੇ ਨਮਕ ਦਾ ਪਾ ਲਾਂਗੇ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਵਿੱਚ, ਅੱਧਾ ਕੁ ਚਮਚ ਲਾਲ ਮਿਰਚ ਦਾ, ਤੇ ਨਾਲ ਹੀ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਵਾਂਗੇ। ਕਾਲੀ ਮਿਰਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਫਿਰ ਵੇਖ ਚੈੱਕ ਕਰਾਂਗੇ ਆਪਾਂ, ਪੂਰੀ ਆਪਣੀ ਵਧੀਆ ਬਣ ਗਈ ਚਟਨੀ, ਮਿਕਸ ਹੋ ਗਈ ਹੈ। ਥੋੜ੍ਹੀ ਜਿਹੀ ਨਾਲ ਪਾਵਾਂਗੇ ਸੌਂਫ, ਜਿਹਦੇ ਨਾਲ ਬੜਾ ਵਧੀਆ ਟੇਸਟ ਆਊਗਾ। ਚਟਨੀ ਸਾ ਆਪਾਂ ਮਿਕਸ ਕਰ ਲਈ ਹੈ, ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਸੁਬਾਹ ਬ੍ਰੇਕਫਾਸਟ 'ਚ ਪਰੌਂਠਿਆਂ ਨਾਲ ਖਾਓ, ਬੱਚਿਆਂ ਨੂੰ ਬ੍ਰੈਡ ਦੇ ਨਾਲ ਜੈਮ ਦੇ ਤੌਰ 'ਤੇ ਲਾ ਕੇ ਖਵਾਓ ਤੇ ਨਾਲੇ ਆਪ ਖਾਓ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚਟਨੀ ਕਿਸ ਤਰ੍ਹਾਂ ਦੀ ਬਣੀ ਹੈ ਪੁੱਤ? ਚਟਨੀ ਕਿੱਦਾਂ ਬਣੀ ਹੈ?
Yummy, yummy.